ਅੱਜ ਅਸੀਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਯਹੋਵਾ ਪਰਮੇਸ਼ਵਰ ਆਪਣੇ ਦਾਸਾਂ ਦੇ ਸਿੰਗ ਨੂੰ ਉੱਚਿਆਂ ਕਰਨ ਵਾਲਾ ਪਰਮੇਸ਼ਵਰ ਹੈ। ਹਾਲੇਲੂਇਆ। ਯਹੋਵਾ ਪਰਮੇਸ਼ਵਰ ਆਪਣੇ ਦਾਸਾਂ ਦੇ ਸਿੰਗ ਨੂੰ ਉੱਚਿਆਂ ਕਰਨ ਵਾਲਾ ਪਰਮੇਸ਼ਵਰ ਹੈ। ਹਾਲੇਲੂਇਆ, ਹਾਲੇਲੂਇਆ। ਭਾਵੇਂ ਪਰਮੇਸ਼ਵਰ ਦਾ ਕੰਮ ਕਰਨ ਵਾਲੇ ਦਾਸਾਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਆ, ਕਈ ਤਰ੍ਹਾਂ ਦੀਆਂ ਬੋਲੀਆਂ ਸਹਿਣੀਆਂ ਪੈਂਦੀਆਂ ਆ, ਕਈ ਤਰ੍ਹਾਂ ਦੇ ਹਾਲਾਤਾਂ ਚੋਂ ਨਿਕਲਣਾ ਪੈਂਦਾ ਆ, ਪਰ ਫਿਰ ਵੀ ਸੈਨਾਵਾਂ ਦਾ ਯਹੋਵਾ ਪਰਮੇਸ਼ਵਰ ਆਪਣੇ ਦਾਸਾਂ ਨੂੰ ਇਕੱਲਿਆਂ ਤੇ ਅਨਾਥ ਨਹੀਂ ਛੱਡਦਾ। ਹਾਲੇਲੂਇਆ। ਉਹ ਯਾਕੂਬ ਦਾ ਖੁਦਾ ਆਪਣੇ ਦਾਸ ਦੀ ਪੱਤ ਨੂੰ ਉੱਚਿਆਂ ਕਰਦਾ ਹੈ। ਹਾਲੇਲੂਇਆ। ਸੋ ਧੰਨਵਾਦ ਕਰਦੇ ਹਾਂ ਪਰਮੇਸ਼ਵਰ ਜੀ ਦਾ ਜੋ ਪ੍ਰਭੂ ਆਪਣੇ ਬੇਟੇ ਬੇਟੀਆਂ ਦੀ ਹਿਫਾਜ਼ਤ ਕਰਦੇ ਆ, ਔਰ ਤੁਸੀਂ ਪਰਮੇਸ਼ਵਰ ਦੇ ਬੇਟੇ ਬੇਟੀਆਂ ਹੋ। ਹਾਲੇਲੂਇਆ। ਤੁਸੀਂ ਕਦੀ ਵੀ ਆਪਣੇ ਆਪ ਨੂੰ ਇਕੱਲਿਆਂ ਨਹੀਂ ਸਮਝਣਾ, ਕਦੀ ਵੀ ਚਰਚ ਆਉਣ ਲੱਗਿਆਂ ਘਬਰਾਉਣਾ ਨਹੀਂ ਕਿ ਲੋਕੀ ਕੀ ਕਹਿਣਗੇ ਜਾਂ ਹਾਲਾਤ ਕੀ ਕਹਿੰਦੇ ਆ। ਤੁਸੀਂ ਆਪਣੀਆਂ ਅੱਖਾਂ ਪਰਮੇਸ਼ਵਰ ਜੀ ਵੱਲ ਲਗਾਉਣੀਆਂ ਆ। ਹਾਲੇਲੂਇਆ। ਦੇਖੋ, ਜਦੋਂ ਰਾਜਾ ਦਾਊਦ ਗੋਲੀਅਥ ਦੇ ਸਾਹਮਣੇ ਖੜਾ ਸੀ, ਉਦੋਂ ਉਹ ਰਾਜਾ ਨਹੀਂ ਸੀ, ਇੱਕ ਅੱਲ੍ਹੜ ਉਮਰ ਦਾ ਨੌਜਵਾਨ ਸੀ। ਤੇ ਜਿਹੜਾ ਗੋਲੀਅਥ ਸੀਗਾ ਉਹ ਇੱਕ ਤਜਰਬੇਕਾਰ ਯੋਧਾ ਸੀਗਾ, ਜਿਹਦਾ ਸਰੀਰ ਵੀ ਚੰਗਾ ਦਾਨਵ ਵਰਗਾ ਸਰੀਰ ਸੀਗਾ, ਇੱਕ ਦਾਨਵ ਮਨੁੱਖ ਸੀਗਾ, ਉਹ ਰਾਖਸ਼ ਦੇ ਨਿਆਈਂ ਸੀਗਾ। ਜੇਕਰ ਦਾਊਦ ਇੱਕ ਸਧਾਰਨ ਤਰੀਕੇ ਦੇ ਨਾਲ ਗੋਲੀਅਤ ਨੂੰ ਦੇਖਦਾ, ਜਾਂ ਅਗਰ ਦਾਊਦ ਦਾ ਰਿਸ਼ਤਾ ਪਰਮੇਸ਼ਵਰ ਜੀ ਦੇ ਨਾਲ ਇੰਨਾ ਮਜ਼ਬੂਤ ਨਾ ਹੁੰਦਾ, ਜਾਂ ਦਾਊਦ ਨੂੰ ਆਪਣੇ ਪਰਮੇਸ਼ਵਰ ਦੇ ਉੱਤੇ ਇੰਨਾ ਭਰੋਸਾ ਨਾ ਹੁੰਦਾ, ਤਾਂ ਸ਼ਾਇਦ ਗੋਲੀਅਤ ਨੂੰ ਦੇਖਦਿਆਂ ਹੀ ਦਾਊਦ ਬੇਹੋਸ਼ ਹੋ ਜਾਂਦਾ। ਔਰ ਜਿਸ ਤਰੀਕੇ ਦੇ ਨਾਲ ਗੋਲੀਅਤ ਦਾਊਦ ਦੇ ਨਾਲ ਗੱਲਾਂ ਕਰ ਰਿਹਾ ਸੀਗਾ ਕਿ ਤੂੰ ਮੇਰਾ ਮਜ਼ਾਕ ਉਡਾਉਣ ਦੇ ਲਈ ਆਇਆ ਆ, ਤੂੰ ਮੈਨੂੰ ਕੁੱਤਾ ਸਮਝਿਆ ਆ, ਮੈਂ ਇੰਨਾ ਵੱਡਾ ਸੂਰਬੀਰ ਤੇ ਤੂੰ ਤੁੱਛ ਜਿਹਾ ਨਿਆਣਾ। ਮੈਂ ਕਹਿੰਦਾ ਮੈਂ ਅੱਜ ਹੀ ਤੇਰਾ ਜਿਹੜਾ ਮਾਸ ਆ ਇੱਥੇ ਕਾਵਾਂ ਚਿੜੀਆਂ ਨੂੰ ਪਾ ਦੂੰਗਾ। ਤਾਂ ਅਗਰ ਰਾਜੇ ਦਾਊਦ ਦਾ ਭਰੋਸਾ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੇ ਉੱਤੇ ਨਾ ਹੁੰਦਾ, ਤਾਂ ਉੱਥੇ ਸ਼ਾਇਦ ਉਹ ਖਲੋ ਨਾ ਪਾਉਂਦਾ। ਉਸ ਗੋਲੀਅਤ ਨੂੰ ਲੱਗ ਰਿਹਾ ਸੀਗਾ ਕਿ ਦਾਊਦ ਮੇਰੇ ਵੱਲ ਵੇਖ ਰਿਹਾ ਆ।
ਪਰ ਦਾਊਦ ਗੋਲੀਅਤ ਵੱਲ ਨਹੀਂ ਵੇਖ ਰਿਹਾ ਸੀਗਾ। ਦਾਊਦ ਆਪਣੇ ਪਰਮੇਸ਼ਵਰ ਵੱਲ ਦੇਖ ਰਿਹਾ ਸੀ। ਹਾਲੇਲੂਇਆ, ਹਾਲੇਲੂਇਆ। ਅਗਰ ਦਾਊਦ ਗੋਲੀਅਤ ਵੱਲ ਨੂੰ ਦੇਖਦਾ ਤਾਂ ਗੋਲੀਅਤ ਉਹਨੂੰ ਵੱਡਾ ਨਜ਼ਰ ਆਉਣਾ ਸੀ, ਪਰ ਦਾਊਦ ਨੇ ਆਪਣੇ ਪਰਮੇਸ਼ਵਰ ਵੱਲ ਨੂੰ ਦੇਖਿਆ ਤਾਂ ਦਾਊਦ ਦਾ ਪਰਮੇਸ਼ਵਰ ਗੋਲੀਅਤ ਦੇ ਨਾਲੋਂ ਹਜ਼ਾਰਾਂ ਗੁਣਾ ਵੱਡਾ ਸੀ। ਇਸ ਲਈ ਦਾਊਦ ਨੂੰ ਗੋਲੀਅਤ ਬਹੁਤ ਛੋਟਾ ਨਜ਼ਰ ਆ ਰਿਹਾ ਸੀ। ਹਾਲੇਲੂਇਆ। ਇਸ ਲਈ ਕਦੇ ਵੀ ਕਦੇ ਵੀ ਤੁਸੀਂ ਦੁੱਖ ਵਿੱਚ ਆ, ਤਕਲੀਫ ਦੇ ਵਿੱਚ ਆ, ਤੰਗੀ ਵਿੱਚ ਆ, ਪਰੇਸ਼ਾਨੀ ਦੇ ਵਿੱਚ ਆ, ਤੁਸੀਂ ਉਸ ਪ੍ਰੋਬਲਮ ਨੂੰ ਨਹੀਂ ਦੇਖਣਾ। ਅਗਰ ਤੁਸੀਂ ਉਸ ਪ੍ਰੋਬਲਮ ਨੂੰ ਦੇਖੋਗੇ, ਉਹ ਤੁਹਾਨੂੰ ਵੱਡੀ ਨਜ਼ਰ ਆਏਗੀ, ਉਹ ਤੁਹਾਨੂੰ ਡਰਾਏਗੀ। ਪਰ ਤੁਸੀਂ ਉਸ ਵੇਲੇ ਦੇਖਣਾ ਆਪਣੇ ਪਰਮੇਸ਼ਵਰ ਵੱਲ ਨੂੰ, ਔਰ ਜਦੋਂ ਤੁਸੀਂ ਆਪਣੇ ਪਰਮੇਸ਼ਵਰ ਵੱਲ ਨੂੰ ਦੇਖੋਗੇ, ਤੁਹਾਨੂੰ ਸਮੱਸਿਆ ਨਜ਼ਰ ਵੀ ਨਹੀਂ ਆਊਗੀ। ਹਾਲੇਲੂਇਆ। ਤੁਹਾਨੂੰ ਦੁੱਖ ਨਜ਼ਰ ਵੀ ਨਹੀਂ ਆਊਗਾ, ਤੁਹਾਨੂੰ ਪਰੇਸ਼ਾਨੀ ਨਜ਼ਰ ਵੀ ਨਹੀਂ ਆਏਗੀ, ਕਿਉਂਕਿ ਸਭ ਤੋਂ ਵੱਡਾ ਕੌਣ ਆ? ਸਰਵ ਸ਼ਕਤੀਮਾਨ ਪਰਮੇਸ਼ਵਰ। ਹਾਲੇਲੂਇਆ। ਸੈਨਾਵਾਂ ਦਾ ਯਹੋਵਾ ਪਰਮੇਸ਼ਵਰ, ਇਸ ਧਰਤੀ ਦਾ ਸਿਰਜਣਹਾਰ ਪਰਮੇਸ਼ਵਰ। ਹਾਲੇਲੂਇਆ, ਹਾਲੇਲੂਇਆ। ਇਸ ਲਈ ਚਾਹੇ ਪ੍ਰਸਥਿਤੀ ਕਿੱਦਾਂ ਦੀ ਵੀ ਹੋਵੇ, ਹਾਲਾਤ ਕਿਵੇਂ ਦੇ ਵੀ ਹੋਣ, ਸਰੀਰ ਦੇ ਵਿੱਚ ਦੁੱਖ ਆ, ਤਕਲੀਫ ਆ, ਪਰ ਸਾਡਾ ਈਮਾਨ ਸਾਡੇ ਪਰਮੇਸ਼ਵਰ ਦੇ ਉੱਤੇ ਹੋਣਾ ਚਾਹੀਦਾ ਆ। ਹਾਲੇਲੂਇਆ। ਤਾਂ ਜਦੋਂ ਦਾਊਦ ਨੇ ਆਪਣੇ ਪਰਮੇਸ਼ਵਰ ਵੱਲ ਨੂੰ ਤੱਕਿਆ ਔਰ ਗੋਲੀਅਤ ਨੇ ਉਹਨੂੰ ਪੁੱਛਿਆ, ਕਹਿੰਦਾ ਤੂੰ ਕਿਹਨੂੰ ਨਾਲ ਲੈ ਕੇ ਆਇਆ ਆ? ਤੂੰ ਇਕੱਲਾ ਹੀ ਆਇਆ ਆ? ਕਿਹਦੇ ਨਾਲ ਆਇਆ ਆ? ਤੇ ਦਾਊਦ ਨੇ ਕੀ ਜਵਾਬ ਦਿੱਤਾ ਸੀ? ਕਹਿੰਦਾ ਮੈਂ ਆਪਣੇ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੇ ਨਾਂ ਤੇ ਆਇਆ ਆ। ਹਾਲੇਲੂਇਆ। ਉਹਦੇ ਬਲ ਦੇ ਨਾਲ ਆਇਆ ਆ। ਤਾਂ ਜਿਹੜੇ ਲੋਕ ਆਪਣੇ ਪਰਮੇਸ਼ਵਰ ਦੇ ਨਾਮ ਤੇ ਉਹਦੇ ਬਲ ਦੇ ਨਾਲ ਖਲੋਂਦੇ ਆ, ਉਹਦੇ ਬਲ ਦੇ ਨਾਲ ਨਿਕਲਦੇ ਆ, ਫਿਰ ਬਿਪਤਾ ਉਹਨਾਂ ਦੇ ਸਾਹਮਣੇ ਢਹਿ ਢੇਰੀ ਹੋ ਜਾਂਦੀ ਆ। ਔਰ ਦਾਊਦ ਨੇ ਗੋਲੀਅਤ ਦੀ ਹੀ ਤਲਵਾਰ ਦੇ ਨਾਲ ਉਹਦਾ ਸਿਰ ਕਲਮ ਕੀਤਾ ਸੀਗਾ। ਹਾਲੇਲੂਇਆ। ਉਹਨੇ ਇੱਕ ਵੱਟੀ ਗੋਪੀਏ ਚ ਘੁਮਾ ਕੇ ਐਸੀ ਮਾਰੀ ਉਹਦੇ ਮੱਥੇ ਵਿੱਚ ਕਿ ਪਰਮੇਸ਼ਵਰ ਦਾ ਸਾਮਰਥ ਉਸ ਵੱਟੀ ਦੇ ਵਿੱਚ ਆ ਗਿਆ ਔਰ ਗੋਲੀਅਤ ਢਹਿ ਢੇਰੀ ਹੋ ਗਿਆ ਉਸ ਵੱਟੀ ਦੇ ਨਾਲ। ਤਾਂ ਫਿਰ ਦਾਊਦ ਨੇ ਗੋਲੀਅਤ ਦੀ ਹੀ ਤਲਵਾਰ ਕੱਢ ਕੇ ਉਹਦਾ ਸਿਰ ਜਿਹੜਾ ਸੀਗਾ ਉਹਦੇ ਧੜ ਦੇ ਨਾਲ ਉਹ ਵੱਖਰਾ ਕਰ ਦਿੱਤਾ। ਤੁਸੀਂ ਤੁਹਾਡੀ ਸਮੱਸਿਆ ਦੇ ਨਾਲ ਹੀ ਉਸ ਸਮੱਸਿਆ ਦਾ ਅੰਤ ਕਰੋਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ।
ਸਮੱਸਿਆ ਤੁਹਾਨੂੰ ਨਹੀਂ ਹਰਾ ਸਕਦੀ, ਤੁਸੀਂ ਸਮੱਸਿਆ ਨੂੰ ਹਰਾਓਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਬਿਮਾਰੀ ਤੁਹਾਨੂੰ ਨਹੀਂ ਹਰਾ ਸਕਦੀ, ਤੁਸੀਂ ਬਿਮਾਰੀ ਨੂੰ ਹਰਾਓਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਕਰਜ਼ ਤੁਹਾਨੂੰ ਨਹੀਂ ਮਾਰ ਸਕਦੇ, ਤੁਸੀਂ ਕਰਜ਼ੇ ਨੂੰ ਖਤਮ ਕਰੋਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ, ਕਿਉਂਕਿ ਤੁਹਾਡਾ ਪਰਮੇਸ਼ਵਰ ਸੈਨਾਵਾਂ ਦਾ ਯਹੋਵਾ ਪਰਮੇਸ਼ਵਰ, ਮਹਾਨ ਪਰਮੇਸ਼ਵਰ। ਹਾਲੇਲੂਇਆ। ਦੇਖੋ, ਪ੍ਰਭੂ ਦੇ ਰਾਹ ਉੱਤੇ ਚੱਲਣਾ ਇੰਨਾ ਸੌਖਾ ਨਹੀਂ ਆ, ਪਰ ਇੰਨਾ ਔਖਾ ਵੀ ਨਹੀਂ ਆ। ਔਖਾ ਉਹਨਾਂ ਨੂੰ ਲੱਗਦਾ ਆ ਜਿਹੜੇ ਦੁਨੀਆ ਦੀਆਂ ਬੋਲੀਆਂ ਤੋਂ ਡਰਦੇ ਆ, ਉਹਨਾਂ ਨੂੰ ਸੌਖਾ ਨਹੀਂ ਲੱਗਦਾ। ਜਿਨ੍ਹਾਂ ਨੇ ਹਾਲੇ ਆਪਣੀ ਈਗੋ ਨੂੰ ਖਤਮ ਨਹੀਂ ਕੀਤਾ, ਜਿਨ੍ਹਾਂ ਨੇ ਆਪਣੇ ਘਮੰਡ ਨੂੰ ਖਤਮ ਨਹੀਂ ਕੀਤਾ, ਉਹਨਾਂ ਨੂੰ ਬਹੁਤ ਔਖਾ ਲੱਗਦਾ ਆ ਕਿ ਕੋਈ ਮੈਨੂੰ ਕੀ ਕਹੂਗਾ, ਇਸ ਲਈ ਉਹਨਾਂ ਨੂੰ ਬਹੁਤ ਔਖਾ ਲੱਗਦਾ ਆ। ਪਰ ਜਿਨ੍ਹਾਂ ਨੇ ਆਪਣੇ ਅੰਦਰੋਂ ਘਮੰਡ ਨੂੰ ਖਤਮ ਕਰ ਲਿਆ, ਆਪਣੇ ਅੰਦਰ ਲੈ ਹੀ ਮਸੀਹ ਨੂੰ ਆਂਦਾ, ਆਪਣੇ ਆਪ ਨੂੰ ਮਸੀਹ ਦੇ ਨਾਲ ਸਲੀਬ ਦੇ ਉੱਤੇ ਦੇ ਦਿੱਤਾ, ਹੁਣ ਉਹ ਪੌਲੁਸ ਦੇ ਵਾਂਗ ਕਹਿੰਦੇ, ਮੇਰੇ ਵਿੱਚ ਮੈਂ ਨਹੀਂ ਪਰ ਮਸੀਹ ਜਿੰਦਾ ਆ। ਉਹ ਪਰਵਾਹ ਨਹੀਂ ਕਰਦੇ ਫਿਰ ਕੋਈ ਉਹਨੂੰ ਕੀ ਕਹਿੰਦਾ ਆ। ਪਰ ਇਹ ਸੱਚ ਆ ਕਿ ਸੱਚ ਦੇ ਰਾਹ ਉੱਤੇ ਚੱਲਦਿਆਂ ਹੋਇਆਂ ਕਈ ਤਰ੍ਹਾਂ ਦੀਆਂ ਮੁਸੀਬਤਾਂ ਆਉਂਦੀਆਂ ਆ। ਸਾਨੂੰ ਸਭ ਨੂੰ ਮੈਂਟਲੀ ਪ੍ਰਪੇਅਰ ਰਹਿਣ ਦੀ ਜ਼ਰੂਰਤ ਆ। ਮਾਨਸਿਕ ਤੌਰ ਤੇ ਸਾਨੂੰ ਤਿਆਰ ਰਹਿਣ ਦੀ ਜ਼ਰੂਰਤ ਆ। ਕਿਸੇ ਵੀ ਵੇਲੇ ਕਿਸੇ ਵੀ ਤਰ੍ਹਾਂ ਦੀ ਸਮੱਸਿਆ, ਕਿਸੇ ਵੇਲੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਮੱਸਿਆ ਆ, ਉਹਨੂੰ ਫੇਸ ਕਰਨ ਦੇ ਲਈ ਅਸੀਂ ਤਿਆਰ ਹੋਣੇ ਚਾਹੀਦੇ ਹਾਂ। ਹਾਲੇਲੂਇਆ। ਇਹ ਨਹੀਂ ਕਦੀ ਵੀ ਸੋਚਣਾ ਕਿ ਮੈਨੂੰ ਇਦਾਂ ਮੇਰੇ ਰਾਹ ਦੇ ਵਿੱਚ ਇਹ ਰੁਕਾਵਟ ਕਿਉਂ ਆਈ ਹੈ, ਮੈਂ ਤਾਂ ਚਰਚ ਜਾਣਾ, ਮੇਰਾ ਸਿਰ ਕਿਉਂ ਦੁਖਿਆ, ਮੈਂ ਤਾਂ ਚਰਚ ਜਾਣਾ, ਅੱਜ ਮੇਰੇ ਕੋਲੇ ਪੈਸੇ ਕਿਉਂ ਨਹੀਂ ਹੈਗੇ, ਮੈਂ ਤਾਂ ਚਰਚ ਨੂੰ ਜਾਣਾ ਆ, ਅੱਜ ਮੇਰੇ ਘਰ ਦੇ ਵਿੱਚ ਕੋਈ ਬਿਮਾਰ ਕਿੱਦਾਂ ਹੋ ਗਿਆ। ਹਰ ਚੀਜ਼ ਦੇ ਲਈ ਤਿਆਰ ਰਹਿਣਾ, ਪਰ ਪਰਮੇਸ਼ਵਰ ਦੇ ਨਾਲ ਪਿਆਰ ਕਦੀ ਵੀ ਘਟਣਾ ਨਹੀਂ ਚਾਹੀਦਾ। ਹਾਲੇਲੂਇਆ। ਜੇਕਰ ਤੁਸੀਂ ਓਲਡ ਟੈਸਟਾਮੈਂਟ ਦੇ ਵਿੱਚ ਵੀ ਦੇਖੋ ਤਾਂ ਜਿੰਨੇ ਲੋਕਾਂ ਨੇ ਪਰਮੇਸ਼ਵਰ ਦੀ ਰਾਹ ਨੂੰ ਫੋਲੋ ਕੀਤਾ, ਕਈ ਤਰ੍ਹਾਂ ਦੀਆਂ ਸਮੱਸਿਆਵਾਂ ਉਹਨਾਂ ਦੇ ਜੀਵਨ ਦੇ ਵਿੱਚ ਆਈਆਂ। ਅਰ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ, ਕਹਿੰਦਾ ਧਰਮੀ ਦੇ ਉੱਤੇ ਬਹੁਤ ਮੁਸੀਬਤਾਂ ਪੈਂਦੀਆਂ ਆ। ਇਹ ਨਹੀਂ ਲਿਖਿਆ ਧਰਮੀ ਦੇ ਉੱਤੇ ਕੋਈ ਮੁਸੀਬਤ ਨਹੀਂ ਪੈਂਦੀ। ਕਹਿੰਦਾ ਧਰਮੀ ਉੱਤੇ ਬਹੁਤ ਮੁਸੀਬਤਾਂ ਪੈਂਦੀਆਂ ਆ, ਪਰ ਯਹੋਵਾ ਉਹਨਾਂ ਸਾਰੀਆਂ ਵਿੱਚੋਂ ਉਹਨੂੰ ਕੱਢ ਲੈਂਦਾ ਆ। ਹਾਲੇਲੂਇਆ, ਹਾਲੇਲੂਇਆ। ਬੋਲ ਯਿਸੂ ਮਸੀਹ ਕੀ।
ਜੈ। ਧਰਮੀ ਉੱਤੇ ਮੁਸੀਬਤਾਂ ਪੈਂਦੀਆਂ ਆ, ਦੁੱਖ ਆਉਂਦੇ ਆ, ਤਕਲੀਫ ਆਉਂਦੀ ਆ, ਪਰੇਸ਼ਾਨੀ ਹੋ ਸਕਦੀ ਆ, ਪਰ ਉਹ ਦੁੱਖ, ਤਕਲੀਫ, ਪਰੇਸ਼ਾਨੀ ਧਰਮੀ ਨੂੰ ਹਰਾ ਨਹੀਂ ਸਕਦੀ, ਕਿਉਂਕਿ ਵਚਨ ਦੇ ਵਿੱਚ ਲਿਖਿਆ ਪਰਮੇਸ਼ਰ ਉਹਨਾਂ ਚੀਜ਼ਾਂ ਦੇ ਵਿੱਚੋਂ ਧਰਮੀ ਨੂੰ ਕੱਢ ਲੈਂਦਾ ਆ। ਜਿੱਦਾਂ ਆਪਾਂ ਜੇ ਪਹਿਲਾ ਰਾਜਾ ਦੀ ਕਿਤਾਬ ਜਿਹੜੀ ਆ, ਪਹਿਲੇ ਰਾਜਿਆਂ ਦੀ ਕਿਤਾਬ, ਤੁਸੀਂ ਘਰੇ ਜਾ ਕੇ ਪੂਰਾ ਚੈਪਟਰ ਜ਼ਰੂਰ ਪੜ੍ਹਿਓ, ਉਹਦਾ 18 ਨੰਬਰ ਅਧਿਆਇ, ਉਹਦੀ 1 ਤੋਂ ਤੁਸੀਂ 46 ਨੰਬਰ ਪੰਕਤੀ ਤੱਕ ਦੇਖੋਗੇ ਤਾਂ ਏਲੀਆ ਪਰਮੇਸ਼ਵਰ ਦਾ ਜਨ, ਪ੍ਰਭੂ ਦਾ ਠਹਿਰਾਇਆ ਹੋਇਆ ਨਬੀ, ਅਹਾਬ ਰਾਜੇ ਦੇ ਸਾਹਮਣੇ ਜਿਹੜਾ ਆ ਉਹਨੂੰ ਕਈ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਪਰਮੇਸ਼ਵਰ ਦਾ ਜਨ ਪ੍ਰਭੂ ਦੀ ਆਵਾਜ਼ ਨੂੰ ਸੁਣਦਾ ਆ, ਜਿੱਦਾਂ ਪਰਮੇਸ਼ਵਰ ਨੇ ਹੁਕਮ ਦਿੱਤਾ ਉਦਾਂ ਹੀ ਚੱਲਦਾ ਆ, ਪਰ ਕਈ ਤਰ੍ਹਾਂ ਦੀਆਂ ਚੁਣੌਤੀਆਂ ਦਾ ਉਹਨੂੰ ਸਾਹਮਣਾ ਕਰਨਾ ਪਿਆ, ਸਿਰਫ ਇਸੇ ਲਈ ਕਿਉਂਕਿ ਉਹ ਪਰਮੇਸ਼ਵਰ ਦੀ ਦੱਸੀ ਰਾਹ ਦੇ ਉੱਤੇ ਚੱਲਦਾ ਸੀ ਔਰ ਉਹ ਗੱਲਾਂ ਕਰਦਾ ਸੀ ਜੋ ਪਰਮੇਸ਼ਵਰ ਦਾ ਆਤਮਾ ਉਹਨੂੰ ਦੱਸਦਾ ਸੀ ਕਿ ਜਾ ਤੇ ਉੱਥੇ ਜਾ ਕੇ ਆਹ ਸੁਨੇਹਾ ਦੇ ਦੇ, ਜਾ ਤੇ ਉੱਥੇ ਜਾ ਕੇ ਆਹ ਸ਼ਬਦ ਬੋਲ ਦੇ। ਉਹ ਬੋਲਦਾ ਸੀ ਔਰ ਲੋਕੀ ਉਸ ਚੀਜ਼ ਨੂੰ ਪੂਰਾ ਹੁੰਦਾ ਵੀ ਦੇਖਦੇ ਸੀ, ਪਰ ਬਹੁਤ ਸਾਰੇ ਲੋਕ ਉਹਦੇ ਵਿਰੁੱਧ ਹੋ ਜਾਂਦੇ ਸੀ। ਅੱਜ ਵੀ ਏਦਾਂ ਹੁੰਦਾ ਆ, ਜਦੋਂ ਕੋਈ ਵੀ ਮਨੁੱਖ ਸੱਚ ਦੀ ਰਾਹ ਤੇ ਚੱਲਦਾ ਆ, ਉਹ ਸੱਚਾਈ ਦਾ ਕੰਮ ਕਰਦਾ ਆ, ਸੱਚਾਈ ਬੋਲਦਾ ਆ, ਤਾਂ ਬਹੁਤ ਸਾਰੇ ਲੋਕ ਜਿੱਥੇ ਉਹਦੇ ਨਾਲ ਖੜੇ ਹੁੰਦੇ ਆ, ਪਰ ਉਹਦੇ ਵਿਰੁੱਧ ਵੀ ਬਹੁਤ ਸਾਰੇ ਲੋਕ ਹੋ ਜਾਂਦੇ ਆ। ਪਰ ਅਸੀਂ ਉਹਨਾਂ ਵੱਲ ਨਹੀਂ ਦੇਖਣਾ ਜਿਹੜੇ ਉਹਦੇ ਵਿਰੁੱਧ ਹੋ ਜਾਂਦੇ ਜਾਂ ਜਿਹੜੇ ਸਾਡੇ ਵਿਰੁੱਧ ਹੋ ਜਾਂਦੇ ਆ। ਅਸੀਂ ਦੇਖਣਾ ਆ ਕਿ ਸਾਡਾ ਪਰਮੇਸ਼ਵਰ ਸਾਡੇ ਵੱਲ ਹੈ ਕਿ ਨਹੀਂ। ਸਾਡਾ ਪਰਮੇਸ਼ਵਰ ਸਾਡੇ ਵਿਰੁੱਧ ਨਹੀਂ ਹੋਣਾ ਚਾਹੀਦਾ, ਪਰ ਸਾਡਾ ਪਰਮੇਸ਼ਵਰ ਸਾਡੇ ਵੱਲ ਹੋਣਾ ਚਾਹੀਦਾ ਆ। ਫਿਰ ਲੋਕੀ ਚਾਹੇ ਜੋ ਮਰਜ਼ੀ ਬੋਲੀਆਂ ਬੋਲਣ, ਉਹਦੀ ਪਰਵਾਹ ਕਦੇ ਨਹੀਂ ਕਰਨੀ, ਕਿਉਂਕਿ ਆਖਿਰ ਨੂੰ ਜਿੱਤ ਸੱਚਾਈ ਦੀ ਹੀ ਹੁੰਦੀ ਆ। ਹਾਲੇਲੂਇਆ। ਜਦੋਂ ਅਹਾਬ ਰਾਜਾ ਏਲੀਆ ਨੂੰ ਮਿਲਿਆ ਤਾਂ ਉਹਨੇ ਏਲੀਆ ਨੂੰ ਕਿਹਾ, ਕਹਿੰਦਾ ਤੂੰ ਹੀ ਆ ਉਹ ਜਿਹਨੇ ਦੁਨੀਆ ਨੂੰ ਦੁੱਖ ਦਿੱਤਾ ਆ, ਲੋਕਾਂ ਨੂੰ ਸਤਾਇਆ ਆ। ਤਾਂ ਏਲੀਆ ਨੇ ਕਿਹਾ, ਮੈਂ ਦੁੱਖ ਦੇਣ ਵਾਲਾ ਨਹੀਂ ਆ, ਮੈਂ ਤਾਂ ਪਰਮੇਸ਼ਵਰ ਦਾ ਸੁਨੇਹਾ ਦੇਣ ਵਾਲਾ ਹਾਂ। ਪਰਮੇਸ਼ਵਰ ਜੀ ਨੇ ਏਲੀਆ ਨੂੰ ਕਿਹਾ ਕਿ ਹੁਣ ਨਿਕਲ ਤੇ ਜਾ ਕੇ ਰਾਜੇ ਨੂੰ ਮਿਲ, ਤਾਂ ਜੋ ਮੈਂ ਆਪਣੇ ਆਪ ਨੂੰ ਉਸ ਰਾਜੇ ਦੇ ਉੱਤੇ ਪ੍ਰਗਟ ਕਰਾਂ।
ਕਈ ਵਾਰੀ ਸਾਡੇ ਉੱਤੇ ਦੁੱਖ ਇਸ ਲਈ ਆਉਂਦਾ ਆ ਤਾਂ ਜੋ ਸਾਨੂੰ ਉਸ ਦੁੱਖ ਵਿੱਚੋਂ ਜਦੋਂ ਪਰਮੇਸ਼ਵਰ ਜੀ ਕੱਢਣ ਤਾਂ ਲੋਕੀ ਦੇਖਣ ਕਿ ਇਹਨਾਂ ਦਾ ਪਰਮੇਸ਼ਵਰ ਇਹਨਾਂ ਦੇ ਨਾਲ ਆ। ਹਾਲੇਲੂਇਆ। ਜਿੰਨੀ ਦੇਰ ਤੱਕ ਕੋਈ ਦੁੱਖ ਨਹੀਂ ਆਉਂਦਾ, ਤਕਲੀਫ ਨਹੀਂ ਆਉਂਦੀ, ਓਨੀ ਦੇਰ ਤੱਕ ਅਸੀਂ ਕਿੱਦਾਂ ਪ੍ਰੂਵ ਕਰ ਸਕਦੇ ਹਾਂ ਕਿ ਦੁੱਖਾਂ ਵਿੱਚੋਂ ਕੱਢਣ ਵਾਲਾ ਸਾਡਾ ਪਰਮੇਸ਼ਵਰ ਆ, ਬਿਮਾਰੀਆਂ ਤੋਂ ਚੰਗਾ ਕਰਨ ਵਾਲਾ ਸਾਡਾ ਪਰਮੇਸ਼ਵਰ ਆ, ਸਾਨੂੰ ਭੁੱਖਿਆਂ ਨੂੰ ਰਜਾਉਣ ਵਾਲਾ ਸਾਡਾ ਪਰਮੇਸ਼ਵਰ ਆ। ਜਦੋਂ ਤੱਕ ਅਸੀਂ ਭੁੱਖੇ ਨਹੀਂ ਹੋਵਾਂਗੇ ਤੇ ਭੁੱਖੇ ਰਹਿ ਕੇ ਰਜਾਏ ਨਾ ਜਾਵਾਂਗੇ, ਉਦੋਂ ਤੱਕ ਪਰਮੇਸ਼ਵਰ ਜੀ ਦੀ ਮਹਿਮਾ ਪ੍ਰਗਟ ਨਹੀਂ ਹੋ ਸਕਦੀ। ਇਸ ਲਈ ਕਈ ਵਾਰੀ ਪਰਮੇਸ਼ਵਰ ਦੇ ਬੇਟੇ ਬੇਟੀਆਂ ਦੇ ਉੱਤੇ ਦੁੱਖ ਆ ਜਾਂਦੇ ਆ, ਤਕਲੀਫਾਂ ਆ ਜਾਂਦੀਆਂ ਆ। ਅਗਰ ਤੁਹਾਡੀ ਲਾਈਫ ਦੇ ਵਿੱਚ ਕੋਈ ਇਹੋ ਜਿਹਾ ਸੀਜ਼ਨ ਚੱਲ ਰਿਹਾ ਆ, ਕੋਈ ਇਹੋ ਜਿਹਾ ਸਮਾਂ ਚੱਲ ਰਿਹਾ ਆ ਕਿ ਜਿਹਦੇ ਵਿੱਚ ਤੁਸੀਂ ਆਪਣੇ ਆਪ ਨੂੰ ਦੁਖੀ ਮਹਿਸੂਸ ਕਰ ਰਹੇ ਆ, ਪਰੇਸ਼ਾਨ ਮਹਿਸੂਸ ਕਰ ਰਹੇ ਆ, ਤਾਂ ਉਹਦੇ ਵਿੱਚ ਵੀ ਧੰਨਵਾਦ ਕਰਦੇ ਰਹੋ, ਕਿਉਂਕਿ ਪ੍ਰਭੂ ਤੁਹਾਡੇ ਇਸ ਸੀਜ਼ਨ ਨੂੰ ਚੇਂਜ ਕਰਨ ਜਾ ਰਹੇ ਆ। ਔਰ ਜਿਹੜੇ ਤੁਹਾਨੂੰ ਦੁੱਖ ਵਿੱਚ ਦੇਖ ਰਹੇ ਆ, ਉਹ ਛੇਤੀ ਤੁਹਾਡੇ ਬਦਲਦੇ ਹੋਏ ਹਾਲਾਤਾਂ ਨੂੰ ਦੇਖਣਗੇ ਔਰ ਜਾਣਨਗੇ ਕਿ ਜਿਸ ਪਰਮੇਸ਼ਵਰ ਦੀ ਇਹਨਾਂ ਨੇ ਉਪਾਸਨਾ ਕੀਤੀ, ਉਹਨੇ ਇਹਨਾਂ ਨੂੰ ਅਨਾਥ ਨਹੀਂ ਛੱਡਿਆ, ਉਹਨੇ ਇਹਨਾਂ ਨੂੰ ਇਕੱਲਿਆਂ ਨਹੀਂ ਛੱਡਿਆ, ਪਰ ਸੱਚਮੁੱਚ ਉਸ ਪਰਮੇਸ਼ਵਰ ਨੇ ਇਹਨਾਂ ਤੋਂ ਇਹਨਾਂ ਦੇ ਸਰਾਪ ਨੂੰ ਦੂਰ ਕੀਤਾ, ਦੁੱਖ ਨੂੰ ਦੂਰ ਕੀਤਾ, ਪਰੇਸ਼ਾਨੀ ਨੂੰ ਦੂਰ ਕੀਤਾ। ਹਾਲੇਲੂਇਆ। ਇਸੇ ਤਰ੍ਹਾਂ ਹੀ ਏਲੀਆ ਨਬੀ ਦੇ ਨਾਲ ਸੀਗਾ। ਤਾਂ ਉਸ ਵੇਲੇ ਏਲੀਆ ਨੇ ਕਿਹਾ ਕਿ ਤੁਸੀਂ ਆਪਣੇ ਨਬੀਆਂ ਨੂੰ ਇਕੱਠੇ ਕਰੋ, ਉਹ ਆਪਣੇ ਪਰਮੇਸ਼ਵਰ ਦੇ ਅੱਗੇ ਬਲੀ ਰੱਖਣ ਤੇ ਮੈਂ ਆਪਣੇ ਪਰਮੇਸ਼ਵਰ ਨੂੰ ਪੁਕਾਰਾਂਗਾ। ਜਿਹਦਾ ਪਰਮੇਸ਼ਵਰ ਅੱਗ ਦੇ ਨਾਲ ਉੱਤਰ ਦੇਵੇ, ਉਹੀ ਸੱਚਾ ਤੇ ਜਿਉਂਦਾ ਪਰਮੇਸ਼ਵਰ ਹੋਵੇਗਾ। ਹਾਲੇਲੂਇਆ। ਸੋ ਚੈਲੰਜ ਆ, ਉਸ ਵੇਲੇ ਚੈਲੰਜ ਕਬੂਲ ਕੀਤਾ ਆ ਏਲੀਆ ਨੇ ਔਰ ਚੈਲੰਜ ਦਿੱਤਾ ਆ, ਔਰ ਅੰਤ ਦੇ ਵਿੱਚ ਏਲੀਆ ਦੇ ਪਰਮੇਸ਼ਵਰ ਨੇ ਅੱਗ ਦੇ ਨਾਲ ਉੱਤਰ ਦਿੱਤਾ। ਉਹੀ ਪਰਮੇਸ਼ਵਰ ਸਾਡਾ ਪਰਮੇਸ਼ਵਰ ਆ। ਹਾਲੇਲੂਇਆ। ਏਲੀਆ ਦਾ ਪਰਮੇਸ਼ਵਰ ਹੀ ਸਾਡਾ ਪਰਮੇਸ਼ਵਰ ਆ। ਏਲੀਆ ਯਹੋਵਾ ਪਰਮੇਸ਼ਵਰ ਦਾ ਠਹਿਰਾਇਆ ਹੋਇਆ ਨਬੀ ਸੀ ਤੇ ਅਸੀਂ ਵੀ ਯਹੋਵਾ ਪਰਮੇਸ਼ਵਰ ਦੇ ਹੀ ਉਪਾਸਕ ਹਾਂ। ਹਾਲੇਲੂਇਆ। ਇਸ ਲਈ ਕਦੇ ਵੀ ਨਾ ਘਬਰਾਓ, ਕਿਉਂਕਿ ਸਾਡਾ ਪਰਮੇਸ਼ਵਰ ਆਪਣੇ ਬੱਚਿਆਂ ਨੂੰ ਕਦੀ ਵੀ ਸ਼ਰਮਿੰਦਾ ਹੋਣ ਨਹੀਂ ਦਿੰਦਾ। ਹਾਲੇਲੂਇਆ।
ਏਲੀਆ ਦੀ ਪ੍ਰਾਰਥਨਾ ਦੇ ਦੁਆਰਾ ਮੀਂਹ ਵਰਿਆ। ਪਰਮੇਸ਼ਵਰ ਨੇ ਸੋਕਾ ਪਵਾਇਆ ਸੀ, ਏਲੀਆ ਕੋਲੋਂ ਸ਼ਬਦ ਬੁਲਵਾਏ ਸੀ ਕਿ ਏਲੀਆ, ਤੂੰ ਆਕਾਸ਼ ਨੂੰ ਹੁਕਮ ਕਰ ਦੇ ਤਾਂ ਆਕਾਸ਼ ਦਾ ਮੂੰਹ ਮੈਂ ਬੰਦ ਕਰ ਦਊਂਗਾ। ਏਲੀਆ ਬੋਲਿਆ ਤੇ ਆਕਾਸ਼ ਦਾ ਮੂੰਹ ਬੰਦ ਹੋ ਗਿਆ। ਹੁਣ ਪਰਮੇਸ਼ਵਰ ਜੀ ਨੇ ਏਲੀਆ ਨੂੰ ਹੀ ਠਹਿਰਾਇਆ ਕਿ ਏਲੀਆ ਦੁਆ ਕਰੇ ਅਰ ਰਾਜਾ ਦੇਖੇ ਕਿ ਏਲੀਆ ਨੇ ਦੁਆ ਕੀਤੀ ਆ ਔਰ ਫਿਰ ਮੈਂ ਮੀਂਹ ਪਾਵਾਂਗਾ, ਤਾਂ ਜੋ ਰਾਜੇ ਨੂੰ ਪਤਾ ਲੱਗੇ ਕਿ ਏਲੀਆ ਸੱਚਮੁੱਚ ਪਰਮੇਸ਼ਵਰ ਦਾ ਬੰਦਾ ਆ, ਤਾਂ ਜੋ ਰਾਜੇ ਨੂੰ ਪਤਾ ਲੱਗੇ ਕਿ ਏਲੀਆ ਸੱਚੇ ਰੱਬ ਨੂੰ ਮੰਨਦਾ ਆ। ਜਦੋਂ ਏਲੀਆ ਨੇ ਪਰਮੇਸ਼ਵਰ ਦੇ ਅੱਗੇ ਧਰਤੀ ਤੱਕ ਨਿਵ ਕੇ ਪ੍ਰਾਰਥਨਾ ਕੀਤੀ ਤਾਂ ਇੱਕ ਛੋਟਾ ਜਿਹਾ ਬੱਦਲ ਜਿਹੜਾ ਆ ਉਹ ਨਜ਼ਰ ਆਇਆ। ਤਾਂ ਏਲੀਆ ਨੇ ਆਪਣੇ ਚੇਲੇ ਨੂੰ ਕਿਹਾ, ਕਹਿੰਦਾ ਜਾ ਰਾਜੇ ਨੂੰ ਕਹਿ ਹੁਣ ਤੂੰ ਆਪਣੇ ਰਾਹ ਤੁਰ ਜਾ, ਇਸ ਤੋਂ ਪਹਿਲਾਂ ਕਿ ਬਹੁਤ ਭਾਰੀ ਮੀਂਹ ਸ਼ੁਰੂ ਹੋ ਜਾਏ। ਤਾਂ ਵਚਨ ਦੇ ਵਿੱਚ ਲਿਖਿਆ ਆ, ਏਲੀਆ ਦੀ ਦੁਆ ਦੇ ਨਾਲ ਭਾਰੀ ਮੀਂਹ ਵਰਸਿਆ। ਹਾਲੇਲੂਇਆ, ਹਾਲੇਲੂਇਆ। ਤਾਂ ਜੇਕਰ ਏਲੀਆ ਦੀਆਂ ਦੁਆਵਾਂ ਦੇ ਨਾਲ ਮੀਂਹ ਪੈ ਸਕਦਾ ਆ, ਏਲੀਆ ਦੀਆਂ ਦੁਆਵਾਂ ਦੇ ਨਾਲ ਆਕਾਸ਼ ਖੁੱਲ ਸਕਦਾ ਆ ਤੇ ਬੰਦ ਹੋ ਸਕਦਾ ਆ, ਅੱਜ ਉਹੀ ਪਰਮੇਸ਼ਵਰ ਸਾਡਾ ਪਰਮੇਸ਼ਵਰ ਆ, ਤੁਹਾਡੀਆਂ ਦੁਆਵਾਂ ਦੇ ਨਾਲ ਵੀ ਆਕਾਸ਼ ਖੁੱਲੇਗਾ, ਤੁਹਾਡੀਆਂ ਦੁਆਵਾਂ ਦੇ ਨਾਲ ਵੀ ਆਕਾਸ਼ ਬੰਦ ਹੋ ਸਕਦਾ ਆ, ਇਹ ਪ੍ਰਗਟ ਕਰਨ ਦੇ ਲਈ ਕਿ ਤੁਹਾਡਾ ਪਰਮੇਸ਼ਵਰ ਸੱਚਾ ਤੇ ਜਿਉਂਦਾ ਪਰਮੇਸ਼ਵਰ ਆ। ਹਾਲੇਲੂਇਆ। ਬਸ ਸਾਨੂੰ ਜ਼ਰੂਰਤ ਆ ਆਪਣੇ ਪਰਮੇਸ਼ਵਰ ਦੇ ਉੱਤੇ ਈਮਾਨ ਰੱਖਣ ਦੀ। ਜੇਕਰ ਏਲੀਆ ਡੋਲ ਜਾਂਦਾ ਕਿ ਪਤਾ ਨਹੀਂ ਹੁਣ ਇੰਨੇ ਲੋਕ ਇਹ ਸਾਰੇ ਇਕੱਠੇ ਹੋ ਗਏ, ਰਾਜਾ ਵੀ ਇਹਨਾਂ ਦੇ ਵੱਲ ਨੂੰ ਆ, ਰਾਜਾ ਤਾਂ ਅੱਗੇ ਹੀ ਮੇਰੇ ਵਿਰੁੱਧ ਗੱਲਾਂ ਕਰਦਾ ਆ, ਉਹੀ ਗੱਲ ਨਾ ਹੋਵੇ ਕਿਤੇ ਮੈਨੂੰ ਵੱਢ ਹੀ ਨਾ ਸੁੱਟੇ, ਪਤਾ ਨਹੀਂ ਰੱਬ ਨੇ ਮੇਰੀ ਦੁਆ ਸੁਣਨੀ ਵੀ ਆ ਕਿ ਨਹੀਂ ਸੁਣਨੀ। ਪਰ ਉਹ ਕੀ ਕਹਿ ਰਿਹਾ, ਪਾਣੀ ਵੀ ਪਾ ਦਿਓ, ਕਹਿੰਦਾ ਇਸ ਬਲਦ ਦੇ ਦੁਆਲੇ ਇੱਕ ਖਾਲ ਬਣਾਈ, ਕਹਿੰਦਾ ਇਹਨੂੰ ਪਾਣੀ ਦੇ ਨਾਲ ਭਰ ਦਿਓ। ਔਰ ਫਿਰ ਵੀ ਉਹਨੂੰ ਭਰੋਸਾ ਕਿ ਮੇਰਾ ਪਰਮੇਸ਼ਵਰ ਅੱਗ ਦੇ ਨਾਲ ਇਸ ਬਲੀ ਨੂੰ ਪੱਖ ਲਊਗਾ। ਹਾਲੇਲੂਇਆ। ਉਹਨੇ ਆਪਣਾ ਭਰੋਸਾ ਕਾਇਮ ਰੱਖਿਆ। ਦੁਆ ਦਾ ਉੱਤਰ ਉਦੋਂ ਆਉਂਦਾ ਜਦੋਂ ਤੁਹਾਡਾ ਭਰੋਸਾ ਕਾਇਮ ਹੁੰਦਾ ਆ। ਜੇ ਤੁਹਾਡਾ ਭਰੋਸਾ ਕਾਇਮ ਨਹੀਂ ਆ, ਜੇ ਤੁਹਾਡੀ ਨਿਹਚਾ ਕਾਇਮ ਨਹੀਂ ਆ, ਫਿਰ ਤੁਹਾਡੀ ਪ੍ਰਾਰਥਨਾ ਦਾ ਉੱਤਰ ਨਹੀਂ ਆਉਣਾ। ਪਰ ਜੇ ਤੁਸੀਂ ਭਰੋਸੇ ਦੇ ਵਿੱਚ ਕਾਇਮ ਆ, ਫਿਰ ਤੁਹਾਡੀ ਪ੍ਰਾਰਥਨਾ ਦਾ ਉੱਤਰ ਆਉਣਾ ਹੀ ਆਉਣਾ ਆ। ਫਿਰ ਹਾਲਾਤ ਚਾਹੇ ਜਿਵੇਂ ਦੇ ਮਰਜ਼ੀ ਹੋਣ, ਲੋਕੀ ਸ਼ਬਦ ਜਿਵੇਂ ਦੇ ਮਰਜ਼ੀ ਬੋਲਣ, ਬਿਮਾਰੀ ਜਿੱਦਾਂ ਦੀ ਮਰਜ਼ੀ ਹੋਵੇ, ਪਰ ਸਾਡਾ ਪਰਮੇਸ਼ਵਰ ਵਫਾਦਾਰ ਪਰਮੇਸ਼ਵਰ ਆ। Hallelujah, hallelujah. ਅਸੀਂ ਵਚਨ ਦੇ ਵਿੱਚੋਂ ਦੇਖਦੇ ਹਾਂ, ਪਹਿਲਾ ਸੈਮੂਅਲ ਉਹਦਾ 2 ਅਧਿਆਏ ਉਹਦੀ 1 ਤੇ 2 ਨੰਬਰ ਪੰਕਤੀ ਦੇ ਵਿੱਚ, ਹੰਨਾ ਨੇ ਬੇਨਤੀ ਕਰਕੇ ਆਖਿਆ, ਮੇਰਾ ਮਨ ਯਹੋਵਾ ਤੋਂ ਆਨੰਦ ਹੈ, ਮੇਰਾ ਮਨ ਯਹੋਵਾ ਵਿੱਚ ਬਾਗੋ ਬਾਗ ਹੈ। ਯਹੋਵਾ ਕੋਲੋਂ ਮੇਰਾ ਸਿੰਗ ਉੱਚਾ ਹੋ ਗਿਆ, ਮੇਰਾ ਮੂੰਹ ਮੇਰੇ ਵੈਰੀਆਂ ਦੇ ਸਾਹਮਣੇ ਖੋਲ੍ਹਿਆ ਗਿਆ, ਕਿਉਂ ਜੋ ਮੈਂ ਤੇਰੀ ਮੁਕਤੀ ਤੋਂ ਆਨੰਦ ਹੋਈ। ਯਹੋਵਾ ਜਿਹਾ ਪਵਿੱਤਰ ਕੋਈ ਨਹੀਂ, ਤੇਰੇ ਬਿਨਾਂ ਕੋਈ ਨਹੀਂ, ਕੋਈ ਚਟਾਨ ਸਾਡੇ ਪਰਮੇਸ਼ਵਰ ਜਿਹੀ ਨਹੀਂ। ਹਾਲੇਲੂਇਆ, ਹਾਲੇਲੂਇਆ। ਹੰਨਾ ਇੱਕ ਤੀਵੀਂ ਆ, ਇੱਕ ਭੈਣ ਆ ਜਿਹੜੀ ਬੇਔਲਾਦ ਆ। ਔਰ ਜੇਕਰ ਤੁਸੀਂ ਹੰਨਾ ਦੀ ਸਟੋਰੀ ਨੂੰ ਦੇਖੋਗੇ ਤਾਂ ਉਹ ਇੱਕ ਬਾਂਝ ਇਸਤਰੀ ਆ, ਔਰ ਉਹਦੀ ਸੌਂਕਣ ਦੇ ਕੋਲ, ਜਿਹੜੀ ਉਹਦੇ ਪਤੀ ਦੀ ਦੂਜੀ ਤੀਵੀਂ ਆ, ਉਹਦੇ ਕੋਲ ਬੱਚੇ ਆ ਪਰ ਹੰਨਾ ਕੋਲ ਨਹੀਂ ਆ। ਔਰ ਉਹਦੀ ਜਿਹੜੀ ਸੌਂਕਣ ਆ ਉਹ ਉਹਦੇ ਨਾਲ ਲੜਦੀ ਰਹਿੰਦੀ ਆ, ਉਹਨੂੰ ਤਾਨੇ ਮਿਹਣੇ ਮਾਰਦੀ ਆ ਔਰ ਹੰਨਾ ਰੋਂਦੀ ਰਹਿੰਦੀ ਆ। ਹੰਨਾ ਚਾਹੁੰਦੀ ਆ ਕਿ ਉਹਦੇ ਕੋਲ ਵੀ ਔਲਾਦ ਹੋਵੇ, ਹਾਲਾਂਕਿ ਉਹਦਾ ਪਤੀ ਉਹਦੇ ਨਾਲ ਬਹੁਤ ਪਿਆਰ ਕਰਦਾ ਆ। ਉਹ ਉਹਨੂੰ ਕਹਿੰਦਾ ਕਿ 10 ਪੁੱਤਰਾਂ ਨਾਲੋਂ ਮੈਂ ਤੇਰੇ ਲਈ ਜ਼ਿਆਦਾ ਨਹੀਂ ਆ, ਕਿ ਮੈਂ ਤੈਨੂੰ ਕਦੀ ਮਾੜਾ ਚੰਗਾ ਨਹੀਂ ਕਿਹਾ, ਤੈਨੂੰ ਇੰਨਾ ਕਾਫੀ ਨਹੀਂ ਆ ਕਿ ਮੈਂ ਤੈਨੂੰ ਇੰਨਾ ਪ੍ਰੇਮ ਕਰਦਾ ਆ। ਪਰ ਫਿਰ ਵੀ ਹੰਨਾ ਮਨ ਦੇ ਵਿੱਚ ਚਾਹਤ ਰੱਖਦੀ ਆ ਕਿ ਉਹਦੇ ਕੋਲੇ ਔਲਾਦ ਹੋਵੇ। ਤੇ ਉਹਦਾ ਪਤੀ ਹਰ ਸਾਲ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਨਜ਼ਰਾਨੇ ਲੈ ਕੇ ਜਾਂਦਾ ਸੀ, ਚੜਾਵੇ ਲੈ ਕੇ ਜਾਂਦਾ ਸੀ, ਸ਼ੁਕਰਗੁਜ਼ਾਰੀ ਕਰਨ ਲਈ ਜਾਂਦਾ ਸੀ। ਔਰ ਹੰਨਾ ਵੀ ਗਈ ਔਰ ਉੱਥੇ ਉਹ ਪਰਮੇਸ਼ਵਰ ਦੇ ਜਨ ਦੇ ਕੋਲ ਗਈ, ਦਰਵਾਜ਼ੇ ਦੇ ਕੋਲ ਖੜੀ ਹੋਈ ਔਰ ਉਹਨੇ ਦੁਆ ਕੀਤੀ ਪਰਮੇਸ਼ਵਰ ਦੇ ਅੱਗੇ। ਵਚਨ 'ਚ ਲਿਖਿਆ, ਰੋ ਰੋ ਕੇ ਉਹਨੇ ਦੁਆ ਕੀਤੀ। ਕਹਿੰਦੀ, ਪ੍ਰਭੂ ਜੇ ਤੂੰ ਮੇਰੀ ਕੁੱਖ ਨੂੰ ਖੋਲੇ, ਜੇ ਤੂੰ ਮੈਨੂੰ ਔਲਾਦ ਵਾਲੀ ਕਰੇ, ਮੈਨੂੰ ਪੁੱਤਰ ਦੇਵੇਂ, ਤਾਂ ਉਹ ਪੁੱਤਰ ਜਿੰਨਾ ਚਿਰ ਵੀ ਜੀਂਦਾ ਰਹੂਗਾ ਉਹ ਤੇਰਾ ਹੀ ਹੋਊਗਾ, ਤੇ ਮੈਂ ਉਹਦੇ ਵਾਲਾਂ ਨੂੰ ਉਸਤਰਾ ਵੀ ਨਹੀਂ ਲਵਾਉਂਗੀ। ਉਹ ਏਦਾਂ ਰੋਂਦੀ ਤੇ ਏਦਾਂ ਹਾੜੇ ਕੱਢਦੀ ਆ, ਜਿਹੜਾ ਉੱਥੇ ਪਰਮੇਸ਼ਵਰ ਦਾ ਜਨ ਬੈਠਾ ਹੋਇਆ ਆ, ਉਹ ਸੋਚਦਾ ਇਹਨੇ ਕੋਈ ਅਮਲ ਕੀਤਾ ਆ। ਜਦੋਂ ਉਹਨੇ ਉਹਨੂੰ ਕਿਹਾ, ਕਹਿੰਦਾ ਤੂੰ ਅਮਲ ਕੀਤਾ ਆ, ਤੂੰ ਜਾ। ਉਹ ਕਹਿੰਦੀ, ਨਹੀਂ ਪਰਮੇਸ਼ਵਰ ਦੇ ਜਨ, ਮੈਂ ਕੋਈ ਅਮਲ ਨਹੀਂ ਕੀਤਾ। ਨਾ ਕਹਿੰਦੀ, ਨਾ ਮੈਂ ਮੈਅ ਦਾ ਅਮਲ ਕੀਤਾ, ਨਾ ਮੈਂ ਹੋਰ ਕਿਸੇ ਤਰ੍ਹਾਂ ਦਾ ਅਮਲ ਕੀਤਾ। ਕਹਿੰਦੀ ਮੈਂ ਤਾਂ ਆਪਣੇ ਪਰਮੇਸ਼ਵਰ ਦੇ ਸਰੂਰ ਦੇ ਵਿੱਚ ਆ, ਮੈਂ ਤਾਂ ਆਪਣੇ ਪਰਮੇਸ਼ਵਰ ਨੂੰ ਆਪਣਾ ਦੁੱਖ ਦੱਸਦੀ ਆ। ਔਰ ਉਸ ਪਰਮੇਸ਼ਵਰ ਦੇ ਜਨ ਨੂੰ ਸਾਰੀ ਗੱਲ ਸਮਝ ਆ ਚੁੱਕੀ ਸੀ। ਹੰਨਾ ਉੱਚੀ ਨਹੀਂ ਦੁਆ ਕਰ ਰਹੀ ਸੀ, ਬਸ ਵਚਨ 'ਚ ਲਿਖਿਆ ਉਹਦੇ ਬੁੱਲ੍ਹ ਹੀ ਹਿੱਲ ਰਹੇ ਸੀ, ਪਰ ਉਹ ਰੋ ਰੋ ਕੇ ਪਰਮੇਸ਼ਵਰ ਦੇ ਅੱਗੇ ਦੁਆ ਕਰ ਰਹੀ ਸੀ। ਤਦ ਪਰਮੇਸ਼ਵਰ ਦੇ ਜਨ ਨੇ ਕਿਹਾ, ਕਹਿੰਦਾ ਜਾ, ਜੋ ਤੂੰ ਮੰਗਿਆ ਪਰਮੇਸ਼ਵਰ ਨੇ ਤੈਨੂੰ ਦੇ ਦਿੱਤਾ ਆ। ਹਾਲੇਲੂਇਆ। ਤੇ ਵਚਨ ਦੇ ਵਿੱਚ ਲਿਖਿਆ ਹੰਨਾ ਪੁੱਤਰ ਜਣੀ, ਪਰਮੇਸ਼ਵਰ ਨੇ ਉਹਦੀ ਦੁਆ ਨੂੰ ਸੁਣਿਆ, ਉਹਨੂੰ ਔਲਾਦ ਵਾਲੀ ਕੀਤਾ। ਹਾਲੇਲੂਇਆ। ਤੇ ਫਿਰ ਹੰਨਾ ਕੀ ਕਹਿੰਦੀ ਆ? ਕਹਿੰਦੀ ਮੇਰਾ ਮਨ ਯਹੋਵਾ ਤੋਂ ਆਨੰਦ ਆ, ਕਿਉਂਕਿ ਯਹੋਵਾ ਪਰਮੇਸ਼ਵਰ ਨੇ ਮੇਰੀ ਦੁਆ ਨੂੰ ਸੁਣਿਆ ਆ। ਮੇਰਾ ਮਨ ਯਹੋਵਾ ਵਿੱਚ ਬਾਗੋ ਬਾਗ ਆ, ਯਹੋਵਾ ਕੋਲੋਂ ਮੇਰਾ ਸਿੰਗ ਉੱਚਾ ਹੋ ਗਿਆ।